ਪਿੰਡ ਜੀਵਾਰੇ ਦੇ ਅਸੀਂ ਪੈਟਰੋਲ ਪੰਪ ਤੇ ਮੌਜੂਦ ਹਾਂ। ਜੇ ਇੰਡੀਅਨ ਆਇਲ ਪੈਟਰੋਲ ਪੰਪ ਤੇ ਬਹੁਤ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ, ਜਿੱਥੇ ਕਿ ਲੋਕ ਤੇਲ ਭਰਾ ਰਹੇ ਹਨ। ਤੇ ਇਸ ਦਾ ਕਾਰਨ ਦੱਸਿਆ ਜਾਂਦਾ ਹੈ ਕਿ ਪੈਟਰੋਲ ਤੇ ਦੋ ਜੀਵਾਰੇ ਦੇ ਦੋ ਪੈਟਰੋਲ ਪੰਪਾਂ ਤੇ ਤਾਂ ਪੈਟਰੋਲ ਡੀਜ਼ਲ ਮੁੱਕ ਗਿਆ ਹੈ ਤੇ ਪੈਟਰੋਲ ਦੀ ਖਤਮ ਹੋ ਗਿਆ ਹੈ ਅਤੇ ਦੂਸਰੇ ਜੋ ਪੈਟਰੋਲ ਪੰਪ ਨੇ, ਇੱਕ ਪੈਟਰੋਲ ਟਿੱਲੂ ਰਾਈ ਦਾ ਪੈਟਰੋਲ ਪੰਪ ਹੈ ਜਿੱਥੇ ਪੈਟਰੋਲ ਹੈਗਾ ਹੈ, ਉੱਥੇ ਬਹੁਤ ਲੰਬੀਆਂ ਕਤਾਰਾਂ ਲੱਗੀਆਂ ਤੇ ਲੋਕ ਤੇਲ ਭਰਵਾ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਜੋ ਟਰੱਕ ਡਰਾਈਵਰ ਨੇ ਉਹ ਹੜਤਾਲ ਤੇ ਜਾ ਰਹੇ ਹਨ ਤੇ ਪਤਾ ਨਹੀਂ ਕਿੰਨੇ ਦਿਨ ਲੰਬੀ ਹੜਤਾਲ ਚੱਲੇਗੀ, ਜਿਸ ਕਰਕੇ ਲੋਕ ਤੇਲ ਭਰਾ ਰਹੇ ਹਨ। ਇਸ ਬਾਰੇ ਅਸੀਂ ਜਾ ਕੇ ਮੈਨੇਜਰ, ਪੈਟਰੋਲ ਪੰਪ ਦੇ ਮੈਨੇਜਰ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਪੈਟਰੋਲ ਪੰਪ ਦੇ ਇਸ ਮੈਨੇਜਰ ਕੋਲ ਪੁੱਛਦੇ ਆ ਵੀ ਇਹ ਕੀ ਕਾਰਨ ਹੈ ਵੀ ਜਿਹੜਾ ਪੈਟਰੋਲ ਦੀਆਂ ਉਹ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਤੇ ਡੀਜ਼ਲ ਇਹਨਾਂ ਕੋਲ ਮੈਨੂੰ ਲੱਗਦਾ ਖਤਮ ਹੋ ਗਿਆ ਹੈ। ਇਹਨਾਂ ਕੋਲ ਪੁੱਛਦੇ ਹਾਂ। ਹਾਂਜੀ ਸਰ ਜੀ।
ਉਹ ਨਾ ਟਰਾਂਸਪੋਰਟਰਾਂ ਦੀ ਸਟ੍ਰਾਈਕ ਹੋਣ ਕਰਕੇ ਡੀਜ਼ਲ ਦੀ ਪਿੱਛੋਂ ਸਪਲਾਈ ਬੰਦ ਹੋ ਗਈ। ਬਾਕੀ ਪੈਟਰੋਲ ਤਾਂ ਹੈਗਾ, ਡੀਜ਼ਲ ਯਾਨੀ ਕਿ ਸ਼ੋਰਟੇਜ ਹੋਣ ਕਰਕੇ ਲੋਕੀ ਕਾਹਲੇ ਪੈ ਰਹੇ, ਲਾਈਨਾਂ ਲੱਗ ਰਹੀਆਂ, ਲੋਕੀ ਸਟੋਕ ਕਰ ਰਹੇ ਨੇ। ਬਾਕੀ ਨੋਰਮਲ ਚੱਲੇ ਤਾਂ ਚੱਲੀ ਜਾਂਦੀ ਸਪਲਾਈ, ਜਿੱਦਾਂ ਠੀਕ ਹੋਵੇ। ਇੱਕ ਦੋ ਦਿਨਾਂ ਸਟ੍ਰਾਈਕ ਖੁੱਲ੍ਹ ਜਾਣੀ, ਸ਼ਾਇਦ ਅੱਜ ਹੀ ਖੁੱਲ੍ਹ ਜੇ, ਕੱਲ੍ਹ ਤੱਕ ਨੋਰਮਲ ਹੋ ਜਾਣਾ, ਕੋਈ ਜ਼ਿਆਦਾ ਪ੍ਰੋਬਲਮ ਨਹੀਂ।
ਜੇ ਟਰੱਕ ਡਰਾਈਵਰ ਜੇ ਹੜਤਾਲ ਤੇ ਚਲੇ ਜਾਂਦੇ ਨੇ ਤੇ ਜੇ ਲਗਾਤਾਰ ਜੇ 10-12 ਦਿਨ ਹੜਤਾਲ ਕਰਨਗੇ ਤਾਂ ਫਿਰ ਕੀ ਕੀ?
ਉਹ ਤਾਂ ਹੜਤਾਲ ਖੁੱਲ੍ਹਣ 'ਤੇ ਹੀ ਚੱਲੇਗਾ ਕੰਮ, ਉਨੀ ਦੇਰ ਤਾਂ ਫਿਰ ਔਖਾ ਹੀ ਆ ਨਾ। ਜਿੰਨਾ ਚਿਰ ਮੇਨ ਜਿਨ੍ਹਾਂ ਦੀ ਸਪਲਾਈ ਉਹਨਾਂ ਹੀ ਕਰਨੀ ਟੈਂਕਰਾਂ ਨੇ, ਟੈਂਕਰਾਂ ਵਾਲੇ ਟਰੱਕ ਸਾਰੇ ਟਰਾਲੇ ਹੜਤਾਲ 'ਤੇ ਨੇ, ਉਹ ਹੜਤਾਲ ਖੁੱਲ੍ਹਣ 'ਤੇ ਹੀ ਗੱਲ ਬਣੇਗੀ ਜੀ।
ਅਸੀਂ ਪੁੱਛਦੇ ਆ ਜਿਹੜੇ ਪੈਟਰੋਲ ਪਵਾ ਰਹੇ ਨੇ ਵੀ ਇਹਨਾਂ ਇਸ ਕਰਕੇ ਕਿਸ ਕਰਕੇ ਪੈਟਰੋਲ ਪਵਾ ਰਹੇ। ਹਾਂਜੀ ਸਰ ਜੀ, ਤੁਸੀਂ ਪੈਟਰੋਲ ਪਵਾ ਰਹੇ ਜੇ, ਕੀ ਕਾਰਨ ਕੀ ਹੈ?
ਗੱਡੀਆਂ ਬੰਦ ਹੋ ਰਹੀਆਂ ਨੇ।
ਕਾਹਦੇ ਕਰਕੇ?
ਧਰਨਾ ਲਾਗੂ ਨੇ।
ਕੌਣ?
ਮੋਦੀ ਸਰਕਾਰ ਅੱਗੇ।
ਕੌਣ ਕੌਣ ਗੱਡੀ, ਕਿਹੜੀ ਗੱਡੀਆਂ ਬੰਦ?
ਟਰੱਕ ਯੂਨੀਅਨ ਦੇ।
ਟਰੱਕ ਯੂਨੀਅਨ ਦੇ। ਅੱਛਾ, ਇਸ ਕਰਕੇ ਪੈਟਰੋਲ ਪਵਾ ਰਹੇ।
ਹੋਰ।
ਕਿੰਨੇ ਦਾ ਪੈਟਰੋਲ ਪਵਾਇਆ ਹੈ?
ਪਵਾਉਣਾ ਜੇ।
ਕਿੰਨੇ ਦਾ ਪਵਾਉਣਾ ਹੈ?
ਪਵੇਗਾ 200-300 ਦਾ।
200-300 ਨਾਲ ਤੇਰਾ ਚੱਲ ਜਾਏਗਾ ਗੁਜ਼ਾਰਾ?
ਉਹ ਅੱਗੇ ਟੈਂਕੀ ਫੁੱਲ ਏ।
ਹਾਂਜੀ ਸਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਅਸ਼ੋਕ ਵਾਟਸ, ਜਲਾਲਾਬਾਦ ਤੋਂ। ਵੇਖੋ, ਐਡੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਨੇ। ਇਹ ਸਰਕਾਰਾਂ ਦੇ ਜਿੰਨੇ ਗਲਤ ਕਾਨੂੰਨ ਬਣੇ ਨੇ, ਟਰੱਕਾਂ ਵਾਲਿਆਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਉਹਨਾਂ ਨੂੰ ਕਹਿ ਦਿੱਤਾ ਇਹਨਾਂ ਨੇ ਵੀ ਤੁਹਾਨੂੰ 7 ਸਾਲ ਸਜ਼ਾ ਹੋਏਗੀ ਜਿਹੜਾ ਐਕਸੀਡੈਂਟ ਹੋਇਆ। ਵੇਖੋ, ਇਹ ਜਿਹੜੇ ਬੀਜੇਪੀ ਵਾਲੇ ਹੈਗੇ ਨੇ, ਇਹ ਲੋਕਾਂ ਨੇ ਲੱਖਾਂ ਦੀ ਜਾਇਦਾਦ, ਕਰੋੜਾਂ ਦੇ ਹਿਸਾਬ ਨਾਲ ਟਰੱਕ ਨੇ, ਜਿਹੜੇ ਵਿਚਾਰੇ ਡਰਾਈਵਰ ਨੇ, ਸਰਕਾਰੀ ਬੱਸਾਂ ਵੀ ਚਲਾਉਂਦੇ ਨੇ, ਪ੍ਰਾਈਵੇਟ ਟਰੱਕ ਵੀ ਚਲਾਉਂਦੇ ਨੇ। ਇਹਨਾਂ ਤੋਂ ਬਗੈਰ ਆਪਣਾ ਕੁਝ ਵੀ ਇਹਨਾਂ ਨੇ ਸਬਜ਼ੀ ਇਹਨਾਂ ਨੇ ਲਿਆਣੀ ਹੈ, ਕਣਕ ਇਹਨਾਂ ਨੇ ਲਿਆਣੀ ਹੈ, ਜਿੰਨਾ ਵੱਡੇ ਵੱਡੇ ਸਟਾਕ ਲੋਹਾ ਆਉਣਾ ਇਹਨਾਂ ਟਰੱਕਾਂ 'ਤੇ ਆਉਣਾ। ਜੋ ਇਹਨਾਂ ਨੇ ਕਾਨੂੰਨ ਬਣਾਇਆ, ਬਹੁਤ ਗਲਤ ਬਣਾਇਆ। ਉਹਨਾਂ ਤੋਂ ਵਿਚਾਰਿਆਂ ਨੂੰ ਸਜ਼ਾ ਹੀ ਬੜੀ ਹੋ ਜਾਇਆ ਕਰੇਗੀ। ਆਮ ਬੰਦੇ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਸਾਰੀ ਦੁਨੀਆ ਕੋਈ ਨਸ਼ਾ ਕਰਦੀ ਜਾਂ ਕੁਦਰਤੀ ਕਈ ਵਾਰੀ ਐਕਸੀਡੈਂਟ ਹੋ ਜਾਂਦਾ, ਕੋਈ ਕਿਸੇ ਦਾ ਜੀਅ ਨਹੀਂ ਕਰਦਾ ਐਕਸੀਡੈਂਟ ਕਰਨ ਨੂੰ। ਇਸ ਕਰਕੇ ਸਰਕਾਰਾਂ ਨੇ ਬਹੁਤ ਗਲਤ ਕੀਤਾ।
ਹਾਂਜੀ ਸਰ ਜੀ, ਤੁਸੀਂ ਦੱਸੋ ਕੀ ਕਹਿਣਾ?
ਬਸ ਜੀ, ਸਰਕਾਰਾਂ ਨੇ ਗਲਤ ਕੀਤਾ ਜੀ, ਇਹ ਬਣਾਉਣਾ ਨਹੀਂ ਚਾਹੀਦਾ। ਟਰੱਕਾਂ ਵਾਲਿਆਂ ਦੇ ਰੋਡ 'ਤੇ ਚੱਲਣਾ ਹੀ ਹੈ ਜੀ, ਠੀਕ ਹੈ ਨਾ ਜੀ। ਟਰੱਕਾਂ ਵਾਲੇ ਚੱਲਣਗੇ ਨਾ ਤੇ ਆਮ ਸਮਾਨ ਕਿਵੇਂ ਆਵੇਗਾ ਜੀ? ਸਾਰਾ ਸਾਰਾ ਸਮਾਨ ਹੀ ਉਲਟ ਪੁਲਟ ਹੋ ਜਾਏਗਾ, ਮਹਿੰਗਾਈ ਹੋ ਜਾਏਗੀ ਬਹੁਤ ਜ਼ਿਆਦਾ। ਗਰੀਬ ਤਬਕਾ ਜਿਹੜਾ ਕਿਵੇਂ ਰਾਸ਼ਨ ਕਿਵੇਂ ਖਾਏਗਾ ਜੀ? ਹਰੇਕ ਚੀਜ਼ ਆਉਣੀ ਜੀ ਟਰੱਕਾਂ 'ਤੇ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹਾਂ ਜੀਵਾਂ ਰਈ ਦੇ ਭਾਰਤ ਪੈਟਰੋਲ ਪੰਪ 'ਤੇ। ਉੱਥੇ ਅਸੀਂ ਬਹੁਤ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਅਤੇ ਡੀਜ਼ਲ ਲੋਕ ਪਵਾ ਰਹੇ ਹਨ, ਤੇਲ ਪਵਾ ਰਹੇ ਹਨ ਅਤੇ ਅਸੀਂ ਪੁੱਛਦੇ ਹਾਂ ਭਾਰਤ ਪੈਟਰੋਲ ਪੰਪ ਦੇ ਮੈਨੇਜਰ ਕੋਲੋਂ ਵੀ ਕੀ ਕਾਰਨ ਕੀ। ਸਰ ਜੀ ਨਮਸਕਾਰ, ਕੀ ਨਾਮ?
ਹਾਂਜੀ, ਸੋਹਣ ਲਾਲ।
ਹਾਂਜੀ।
ਅਤੇ ਆਪਣੇ ਪੈਟਰੋਲ ਅਤੇ ਡੀਜ਼ਲ ਦੀ ਸਪਲਾਈ ਬੰਦ ਹੋਣ ਕਰਕੇ ਟਰਾਂਸਪੋਰਟਰਾਂ ਦੀ ਅਤੇ ਆਪਣੇ ਇਸ ਕਰਕੇ ਲੋਕਾਂ ਨੂੰ ਹਫੜਾ ਦਫੜੀ ਵੱਜ ਗਈ ਹੈ ਵੀ ਤੇਲ ਮਤਲਬ ਖਤਮ ਨਾ ਹੋ ਜਾਵੇ, ਅਤੇ ਹੋ ਵੀ ਜਾਣਾ 2-4 ਦਿਨਾਂ ਤੱਕ, ਨਾ ਵੀ ਆਇਆ, ਕਈ ਪੰਪਾਂ 'ਤੇ ਖਤਮ ਹੀ ਹੋ ਗਿਆ ਅਤੇ ਸਾਡੇ ਕੋਲ ਵੀ 1-2 ਦਿਨ ਦਾ ਸਟੋਕ, 1-2 ਦਿਨ ਦਾ ਸਟੋਕ ਪਿਆ ਹੈ।
ਅੱਛਾ, ਡੀਜ਼ਲ ਅਤੇ ਪੈਟਰੋਲ ਦੋਨਾਂ ਦਾ?
ਹਾਂ, ਦੋਨਾਂ ਦਾ ਹੀ।
ਅੱਛਾ, ਅਤੇ ਮੰਨ ਕੇ ਚੱਲੋ ਜੇ ਸਟ੍ਰੈਕ 5-7 ਦਿਨ ਜਾਂਦੀ ਹੈ ਤਾਂ ਫਿਰ?
ਇਹ ਤਾਂ ਟਰਾਂਸਪੋਰਟ ਦੇ ਹਿਸਾਬ ਨਾਲ ਹੀ ਹੈ, ਜੇ ਸਪਲਾਈ ਆਉਣ ਵਾਲੀ ਹੈ। ਇਹ ਦੇਖੋ ਕਿੰਨੇ ਦਿਨ ਕਰਦੇ ਆ ਸਟਰਾਈਕ, ਇੱਕ ਦਿਨ ਕਰਦੇ ਕਿ 4 ਦਿਨ ਕਰਦੇ ਆ, ਕਿ ਅੱਜ ਹੀ ਖੁੱਲ੍ਹ ਸਕਦੀ ਹੈ, ਕੋਈ ਕਹਿ ਨਹੀਂ ਸਕਦੇ ਕੋਈ।
Thank you sir.